ਇਸ ਵੀਡੀਓ ਦੇ ਮਾਧਿਅਮ ਰਾਹੀਂ ਸਾਡੇ ਨਾਲ ਜੁੜੇ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਜਦੋਂ ਦੇ ਇਸ ਸੋਲਰ ਇੰਡਸਟਰੀ ਨਾਲ ਜੁੜੇ ਆ, ਬਹੁਤ ਸਾਰੇ ਸੋਲਰ ਪੰਪ ਇੰਸਟਾਲ ਕੀਤੇ ਨੇ ਪੰਜਾਬ ਭਾਰਤ ਦੇ ਵਿੱਚ। ਜਿਹੜਾ ਸੋਲਰ ਪੰਪ ਤੁਸੀਂ ਸਕਰੀਨ ਤੇ ਵੇਖਦੇ ਪਏ ਹੋ, ਇਹ ਜਾਖਲ ਦੇ ਪਿੰਡ ਚੂਲੜ ਦਾ ਪੰਪ ਹੈ। ਇਹ ਵੀਹ ਹਾਰਸ ਪਾਵਰ ਦਾ ਸੋਲਰ ਪੰਪ ਹੈ, ਜਿਹੜਾ ਅੱਜ ਤੋਂ ਤਿੰਨ ਸਾਲ ਪਹਿਲਾਂ ਆਪਾਂ ਇੰਸਟਾਲ ਕੀਤਾ ਸੀ। ਤਿੰਨ ਸਾਲ ਹੋ ਗਏ ਨੇ ਇਹ ਸੋਲਰ ਪੰਪ ਨੂੰ ਲੱਗੇ ਨੂੰ। ਛੇ ਇੱਥੇ ਜਿਹੜੇ ਸਟਰਕਚਰ ਨੇ ਇੰਸਟਾਲ ਕੀਤੇ ਨੇ, ਉਹ ਸਾਹਮਣੇ ਪਿੰਡ ਚੂਲੜ ਦਿਸਦਾ ਤੇ ਇਹ ਜ਼ਮੀਨ ਚੂਲੜ ਪਿੰਡ ਦੇ ਵਿੱਚ ਆਉਂਦੀ ਹੈ। ਤਿੰਨ ਸਾਲ ਪਹਿਲਾਂ ਇਹ ਸਿਸਟਮ ਲਾਇਆ ਸੀ। ਬਹੁਤ ਸਾਰੇ ਕਿਸਾਨ ਵੀਰ ਸਾਨੂੰ ਹੁਣ ਆਖ ਦਿੰਦੇ ਨੇ ਵੀ ਤੁਸੀਂ ਸੋਲਰ ਸਿਸਟਮ ਦੇ ਪੈਨਲ ਬਹੁਤ ਜ਼ਿਆਦਾ ਲਾਉਂਦੇ ਹੋ। ਉਸ ਟਾਈਮ ਤੇ ਅਸੀਂ ਵੀ ਘੱਟ ਪੈਨਲ ਲਾਉਂਦੇ ਹੁੰਦੇ ਸਾਂ। ਇੱਥੇ ਦਸ ਦਸ ਦੇ ਛੇ ਸਟਰਕਚਰ ਲੱਗੇ ਨੇ, ਸੱਠ ਪੈਨਲ ਲੱਗੇ ਨੇ। U T L solar ਦੇ ਤਿੰਨ ਸੌ ਪੈਂਤੀ ਵਾਟ ਦੇ ਪੋਲੀਕ੍ਰਿਸਟਲਾਈਨ ਦੇ ਪੈਨਲ ਨੇ ਤੇ ਮੋਟਰ ਜਿਹੜੀ ਹੈ ਉਹ ਇੱਕ ਸੌ ਅੱਸੀ ਫੁੱਟ ਤੇ ਚੱਲਦੀ ਪਈ ਹੈ। ਤਿੰਨ ਸਾਲ ਹੋ ਗਏ ਨੇ ਸਿਸਟਮ ਲੱਗੇ ਨੂੰ। ਤਿੰਨ ਸਾਲ ਬਾਅਦ ਦਾ ਰਿਵਿਊ ਹੈ। ਬਹੁਤ ਸਾਰੇ ਕਿਸਾਨ ਵੀਰ ਕਹਿੰਦੇ ਹੁੰਦੇ ਨੇ ਕਿ ਬਾਅਦ ਦੇ ਵਿੱਚ ਵੀ ਦੱਸਿਆ ਕਰੋ ਕਿ ਸਿਸਟਮ ਕਿੱਦਾਂ ਚੱਲਦਾ ਹੈ, ਕਿਸਾਨ ਵੀਰ ਦਾ ਕੀ ਕਹਿਣਾ ਸਿਸਟਮ ਬਾਰੇ, ਸੋਲਰ ਪੰਪ ਦੋ ਤਿੰਨ ਸਾਲਾਂ ਬਾਅਦ ਕਿਹੋ ਜਿਹੀ ਪਰਫਾਰਮੈਂਸ ਦਿੰਦਾ ਹੈ। ਸੋ ਅੱਜ ਧੁੱਪ ਵੀ ਘੱਟ ਹੈ, ਫਿਰ ਵੀ ਪਰਫਾਰਮੈਂਸ ਬਹੁਤ ਸੋਹਣੀ ਹੈ ਪੰਪ ਦੀ। ਇਹ ਪਹਿਲਾਂ ਇੱਥੇ ਸੱਠ ਪੈਨਲ ਲਾਏ ਨੇ, ਹੁਣ ਵੀਹ ਹਾਰਸ ਪਾਵਰ ਤੇ ਅਸੀਂ ਤਿੰਨ ਸੌ ਚਾਲੀ ਵਾਟ ਦੇ ਮੋਨੋ ਦੇ ਵਿੱਚ ਜਿਹੜੇ ਪੈਨਲ ਆਉਂਦੇ ਨੇ ਯੂ ਟੀ ਐਲ ਦੇ, ਉਹ ਬਹੱਤਰ ਪੈਨਲ ਲਾਉਂਦੇ ਆ। ਸੋ ਜੋ ਪਰਫਾਰਮੈਂਸ ਬਹੱਤਰ ਪੈਨਲ ਤੇ ਮੋਨੋ ਦੇ ਵਿੱਚ ਆਉਂਦੀ ਹੈ, ਉਹ ਸੱਠ ਪੈਨਲ ਦੇ ਜਿਹੜੇ ਪੋਲੀਕ੍ਰਿਸਟਲਾਈਨ ਦੇ ਤਿੰਨ ਸੌ ਪੈਂਤੀ ਵਾਟ ਦੇ ਪਹਿਲਾਂ ਆਉਂਦੇ ਸਨ, ਉਸ ਤੋਂ ਵੀ ਵਧੀਆ ਆਉਂਦੀ ਹੈ। ਪਰ ਟੈਕਨੋਲੋਜੀ ਟਾਈਮ ਦੇ ਹਿਸਾਬ ਨਾਲ ਚੱਲਦੀ ਹੈ। ਉਸ ਟਾਈਮ ਤੇ ਪੋਲੀਕ੍ਰਿਸਟਲਾਈਨ ਦਾ ਪੈਨਲ ਹੀ ਆਉਂਦਾ ਹੁੰਦਾ ਸੀ, ਹੁਣ ਮੋਨੋ ਦੇ ਪੈਨਲ ਆਉਣ ਲੱਗ ਗਏ ਨੇ। ਸੋ ਜਿਵੇਂ ਜਿਵੇਂ ਟੈਕਨੋਲੋਜੀ ਵਿਕਸਿਤ ਹੁੰਦੀ ਹੈ, ਉਸ ਹਿਸਾਬ ਨਾਲ ਬੰਦਾ ਚੇਂਜ ਕਰਦਾ ਰਹਿੰਦਾ। ਪਰ ਜੋ ਸਾਡੇ ਸਿਸਟਮ ਦੀ ਖਾਸੀਅਤ ਹੈ, ਨਾ ਅਸੀਂ ਉਸ ਟਾਈਮ ਤੇ B grade C grade use ਕਰਦੇ ਸਾਂ, ਨਾ ਅੱਜ ਦੇ ਟਾਈਮ ਤੇ B ਗ੍ਰੇਡ ਸੀ ਗ੍ਰੇਡ ਦੇ ਵਿੱਚ ਡੀਲ ਕਰਨੇ ਆ। ਅਸੀਂ ਹਮੇਸ਼ਾ ਹੀ ਏ ਗ੍ਰੇਡ ਸੋਲਰ ਸਿਸਟਮ ਨੂੰ ਪ੍ਰੈਫਰੈਂਸ ਦਿੱਤੀ ਹੈ। ਉਦੋਂ ਵੀ ਵਧੀਆ ਚੰਗੀ ਕੁਆਲਿਟੀ ਦਾ ਏ ਗ੍ਰੇਡ ਸਿਸਟਮ ਲਾਈਦਾ ਸੀ, ਹੁਣ ਵੀ best quality the A grade solar pump ਲਾਉਂਦੇ ਆ, ਤਾਂ ਕਿ ਕਿਸਾਨ ਵੀਰ ਨੂੰ ਸਾਡੇ ਨਾਲ ਕੋਈ ਵੀ ਲਾਂਭਾ ਨਾ ਹੋਵੇ ਤੇ ਕਿਸਾਨ ਦੁਆਰਾ ਸੋਲਰ ਪੰਪ ਤੇ ਲਾਏ ਪੈਸਿਆਂ ਦਾ ਮੁੱਲ ਪਵੇ, ਸਾਲੋਂ ਸਾਲ ਉਹਨਾਂ ਦਾ ਇਹ ਸੋਲਰ ਸਿਸਟਮ ਜਿਹੜਾ ਉਹਨਾਂ ਦਾ ਸਾਥ ਦਿੰਦਾ ਰਹੇ। ਸੋ ਤੁਹਾਡੇ ਨਾਲ ਬਹੁਤ ਸਾਰਾ ਇਦਾਂ ਦਾ ਐਕਸਪੀਰੀਅੰਸ ਸ਼ੇਅਰ ਕਰਦੇ ਰਹਿੰਦੇ ਆ। ਜੋ ਪੰਜ ਸੱਤ ਸਾਲ ਪਹਿਲਾਂ ਸੋਲਰ ਸਿਸਟਮ ਲੱਗੇ ਹੋਣਗੇ, ਉਹਨਾਂ ਦਾ ਵੀ ਤੁਹਾਡੇ ਨਾਲ ਰਿਵਿਊ ਸ਼ੇਅਰ ਕਰਾਂਗੇ ਕਿ ਉਹ ਸੋਲਰ ਪੰਪ ਕਿੱਦਾਂ ਚੱਲਦੇ ਨੇ, ਅੱਜ ਦੇ ਟਾਈਮ 'ਚ ਉਹਨਾਂ ਦੇ ਕੀ ਹਾਲਾਤ ਨੇ। ਪਰ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਹੈ ਵੀ ਤੁਸੀਂ ਜਦੋਂ ਵੀ ਸੋਲਰ ਪੰਪ ਲਵਾਉਂਦੇ ਹੋ, ਸਸਤਾ ਘੱਟ ਰੇਟ ਵਾਲਾ ਸੋਲਰ ਪੰਪ ਇਦਾਂ ਦੇ ਪਾਸੇ ਨਾ ਜਾਇਆ ਕਰੋ, ਹਮੇਸ਼ਾ ਕੁਆਲਿਟੀ ਨੂੰ ਪ੍ਰੈਫਰੈਂਸ ਦਿਆ ਕਰੋ। ਕੁਆਲਿਟੀ ਮਸਟ ਹੈ। ਜੇ ਤੁਸੀਂ ਚੰਗੀ ਕੁਆਲਿਟੀ ਲਵਾਓਗੇ, ਏ ਗ੍ਰੇਡ ਸਿਸਟਮ ਲਵਾਓਗੇ, ਤੇ ਤੁਹਾਨੂੰ ਉਹਦੇ 'ਚ ਕਦੇ ਵੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਬਹੁਤ ਵਧੀਆ ਪੰਪ ਦੀ ਪਾਣੀ ਦੀ ਪਰਫਾਰਮੈਂਸ ਹੋਵੇਗੀ ਤੇ ਲੰਮੀ ਲਾਈਫ ਹੋਏਗੀ ਉਹਦੀ। ਤੁਹਾਡੇ ਵੀ ਕੋਈ ਪਹਿਲਾਂ ਦਾ ਸੋਲਰ ਸਿਸਟਮ ਲੱਗਾ, ਉਹਨੂੰ ਰਿਪੇਅਰ ਕਰਵਾਉਣਾ ਚਾਹੁੰਦੇ ਹੋ ਜਾਂ ਪੈਰਾਮੀਟਰ 'ਚ ਕੋਈ ਦਿੱਕਤ ਹੈ, ਡਰਾਈਵ 'ਚ ਕੋਈ ਐਰਰ ਆਉਂਦਾ, ਉਹਨੂੰ ਸੋਲਵ ਕਰਵਾਉਣਾ ਚਾਹੁੰਦੇ ਹੋ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਜਿਹੜੇ ਕਿਸਾਨ ਨਵਾਂ ਸੋਲਰ ਸਿਸਟਮ ਲਵਾਉਣ ਬਾਰੇ ਸੋਚਦੇ ਪਏ ਨੇ, ਇੱਕ ਵਧੀਆ ਚੰਗੀ ਕੁਆਲਿਟੀ ਦਾ ਏ ਗ੍ਰੇਡ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਨੇ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ।
ਅਸੀਂ ਸੋਲਰ ਸਮਰਸੀਬਲ ਤੇ ਸੋਲਰ ਮੋਨੋਬਲਾਕ ਦੇ ਵਿੱਚ ਸੋਲਰ ਸਪੈਸ਼ਲ ਮੋਟਰ ਜਿਹੜੀ ਏ ਉਹ ਪ੍ਰੋਵਾਈਡ ਕਰਵਾਉਂਦੇ ਆ ਤੇ ਸਾਡੇ ਕੋਲ ਜਿਹੜਾ ਸਿਸਟਮ ਨੇ ਉਹ ਹਾਈਬ੍ਰਿਡ ਸਿਸਟਮ ਨੇ। ਤੁਸੀਂ ਸਾਡੇ ਸੋਲਰ ਸਿਸਟਮ ਨੂੰ ਜਨਰੇਟਰ ਤੇ, ਗ੍ਰਿਡ ਨਾਲ ਤੇ ਸੋਲਰ ਨਾਲ ਤਿੰਨੇ ਤਰੀਕਿਆਂ ਨਾਲ ਚਲਾ ਸਕਦੇ ਹੋ। ਐਮਰਜੈਂਸੀ ਦੇ ਵਿੱਚ ਤੁਹਾਨੂੰ ਕਦੀ ਲੋੜ ਪੈ ਜਾਵੇ ਤੇ ਤੁਸੀਂ ਸਾਡੇ ਸੋਲਰ ਸਿਸਟਮ ਨੂੰ ਜਨਰੇਟਰ ਨਾਲ ਵੀ ਚਲਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.